ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਜੀਤ ਸਰਪੰਚ ਉਹਨਾਂ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਤੁਹਾਨੂੰ ਗੱਭਣੇ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ ਜੀ, ਕਿਰਪਾ ਮਹਾਰਾਜ ਦੀ।
ਚਲੋ ਵਧੀਆ ਚੀਜ਼ ਵੇਚਤਾ ਨਵੇਂ ਸਾਲ ਵਾਲਾ ਮਾਲ ਫਿਰ।
ਹਾਂਜੀ, ਉਹ ਤਾਂ ਉਦੋਂ ਹੀ ਘੰਟਾ ਹੀ ਲੱਗਾ ਇੱਕ ਹੀ ਗਾਹਕ ਵੀਡੀਓ ਪਾਈ, ਚਿਰ ਪਿੱਛੋਂ ਗਾਹਕ ਦੇਖਣ ਡਿਆ ਸੀ।
ਅੱਛਾ ਅੱਛਾ,
ਗਾਵਾਂ ਆਪਣੇ ਕੋਲ ਚਾਰ ਹੀ ਗਾਹਕ, ਮੇਰੇ ਸਾਹ ਪੰਜਾਹ ਸੌ ਹੋਣਾ ਮੇਰੇ ਹਿਸਾਬ ਨਾਲ ਤੇ ਇੰਨਾ ਫੋਨ ਹੈ, ਕੋਈ ਹਿਸਾਬ ਨਹੀਂ।
ਠੀਕ ਹੈ। ਵੀਰ ਆਪਣੇ ਦੇਖਦੇ ਰਹਿੰਦੇ ਤੁਹਾਡੀ ਵੀਡੀਓ ਨੂੰ।
ਵਾਹ, ਵੀਰ ਦੀ ਰਹਿੰਦੇ ਆ ਤੇ ਉਹ ਮੁੜ ਕੇ ਹੁਣ ਵੀ ਆਂਦੇ ਸੀ ਉੱਦਾਂ ਵੀਡੀਓ ਪਾ ਦਿਓ ਉੱਦਾਂ ਹੀ।
ਕਈ ਵੀਰ ਤੁਹਾਡੀ ਆਵਾਜ਼ ਦੇ ਬੜੇ ਫੈਨ ਆ, ਕਹਿੰਦੇ ਬੋਲਦੇ ਬੜਾ।
ਚਲੋ ਉਹ ਤੇ ਪਰਮਾਤਮਾ ਦੀ ਐਵੇਂ ਆਖੀਏ ਆਪਣੀ ਸਿਫਤ ਮੂੰਹ ਹੁੰਦੀ ਨਹੀਂ ਆ।
ਠੀਕ ਹੈ
ਆਪਾਂ ਨੇ ਜਿੰਨਾ ਇੱਕ ਗੱਲ ਹੁੰਦੀ ਉਨੀ ਦੱਸੀ, ਜ਼ਿਆਦਾ ਗੱਪ ਗਪੋੜ ਨਹੀਂ ਮਾਰੀਦਾ ਵੀ ਇਹਦੀ ਨਾਨੀ ਇੰਨਾ ਦਿੰਦੀ ਤੇ ਪੜਾਨੀ ਨਹੀਂ ਦਿੰਦੀ, ਜੋ ਕੁਝ ਹੋਇਆ ਸਾਹਮਣੇ ਉਹ ਆਪਾਂ ਦੱਸਦੇ ਆ।
ਠੀਕ ਹੈ ਠੀਕ ਹੈ ਠੀਕ।
ਹਾਂਜੀ।
ਚਲੋ ਆਹੋ, ਇਹ ਗੱਲ ਵੀ ਉਨੀ ਕੁ ਦੱਸਣੀ ਚਾਹੀਦੀ ਜਿੰਨੀ ਕੁ ਹੋਵੇ।
ਹਾਂ, ਤੇ ਇਹ ਤੁਹਾਡੀ ਗੱਲ ਸਹੀ ਵੀ ਲਾਈਕ ਤੇ ਬੜਾ ਕਰਦੇ ਸਾਰੇ, ਵਾਹ ਵੀ ਤੁਸੀਂ ਬੋਲਦੇ ਵੀ ਚਲੋ ਮਾਂ ਦੀ ਕਿਰਪਾ ਨਾਲ ਵਧੀਆ ਆਈ ਵੀਡੀਓ।
ਹਾਂਜੀ ਹਾਂਜੀ, ਕਈ ਵਾਰ ਪੁੱਛੋਗੇ ਕਿ ਉਹ ਜਿਹੜੇ ਸਰਪੰਚ ਸਾਹਿਬ ਹੌਲੀ ਜੀ ਬੋਲਦੇ ਹੁੰਦੇ, ਉਹਨਾਂ ਦੀ ਕਿੱਦਣ ਪਾਉਣੀ ਵੀਡੀਓ।
ਹਾਂ ਹਾਂਜੀ ਹਾਂਜੀ। ਤੇ ਹੁਣ ਅਸੀਂ ਤਾਂ ਹੀ ਅੱਜ ਤੁਹਾਡੇ ਕੋਲ ਪਵਾ ਦੇਣ ਲੱਗੇ ਆ ਵੀ ਉਦੋਂ ਫੋਨ ਜ਼ਿਆਦੇ ਸੀ, ਸਾਰਿਆਂ ਦੇ ਵੀ ਤੁਹਾਨੂੰ ਉੱਦਾਂ ਵੀਡੀਓ ਪਾ ਦਿਓ, ਉੱਦਾਂ ਪਾ ਦਿਓ, ਤੇ ਏਡੀ ਇਹਦੀ ਨੰਬਰ ਆਪਣੇ ਕੋਲ ਸੇਵ ਹੁੰਦੇ ਨਹੀਂ ਸੀ, ਫੋਨ ਦਵਾ ਦਵਾ ਆਈ ਜਾਂਦੇ ਆ।
ਠੀਕ ਆ, ਠੀਕ। ਹਾਂਜੀ ਹਾਂਜੀ,
ਹੁਣ ਅਸੀਂ ਇੱਦਾਂ ਪਾ ਦੇਣ ਲੱਗੇ ਵੀ ਚਲੋ ਜਿੱਦਾਂ ਪਸੰਦ ਆਊ ਉਹਨਾਂ ਨੂੰ ਘੱਲ ਦਾਂਗੇ।
ਹੁਣ ਇੱਥੇ ਦੋ ਵਾ ਤੇ ਇੱਕ ਆਉਂਦੀ ਹੈ ਨਾ।
ਆ ਇੱਕ ਵੈਟ ਆਉਣ ਡਈ, ਹੁਣ ਤੁਸੀਂ ਥੋੜ੍ਹਾ ਲੇਟ ਹੋ ਜਾਣਾ ਵਾ, ਜੇ ਤੇ ਤੁਹਾਡੇ ਹੁੰਦਿਆਂ ਹੁੰਦਿਆਂ ਆ ਗਈ ਤੇ ਆਪਾਂ ਗੱਡੀ 'ਚ ਵਿਖਾ ਦਾਂਗੇ, ਨਹੀਂ ਤੇ ਆਪਾਂ ਸਿੱਧੀ ਵੀਡੀਓ ਬਣਾ ਕੇ ਪਾ ਦਾਂਗੇ।
ਠੀਕ ਹੈ
ਵੱਡੀ ਵੈੜ ਆ ਉਹ ਬਾਈ ਤੇਈ ਲੀਟਰ ਵਾਲੀ।
ਠੀਕ ਹੈ ਜੀ।
ਹਾਂਜੀ,
ਤੇ ਅੱਛਾ, ਵੱਡੀ ਹੈ ਬਾਈ ਤੇਈ ਲੀਟਰ ਵਾਲੀ, ਸੂਈ ਕਿ ਗੱਭਣ ਆ ਉਹ ਵੀ?
ਨਹੀਂ ਤਿਆਰ ਹੀ ਆ ਵੀ।
ਅੱਛਾ, ਉਹ ਵੀ ਤਿਆਰ ਗੱਭਣੀ ਆ ਮਤਲਬ ਅਜੇ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਤੇ ਕਰੀਏ ਆਪਣਾ।
ਨਾਮ ਹਰਜੀਤ ਸਿੰਘ, ਪਿੰਡ ਰਾਏਪੁਰ ਖੁਰਦ, ਤਹਿਸੀਲ ਨਾਲਾ, ਜਿਹੜਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲਦਾ ਇੱਕ ਵਾਰੀ।
ਅਠਾਨਵੇਂ ਸੱਤ ਸੌ ਅਠੱਤਰ ਬਿਆਸੀ ਸੱਤ ਸੌ ਛਿਹੱਤਰ।
ਠੀਕ ਹੈ ਜੀ।
ਹਾਂ, ਗੱਬਣਾ ਵੀ ਜੀ ਇਸ ਕਰਕੇ ਜ਼ਿਆਦਾ ਹੁਣ ਤਰਤ ਲੋਕ ਆਂਦੇ ਵੀ ਗੱਭਣਾਂ ਨੂੰ ਸੱਜਣਾ ਗਿਣਦਾ ਵੇ ਵੀ ਆਪਣੇ ਘਰੇ ਸੂਈਆਂ ਸਵਾਈਆਂ ਦਾ ਸੌ ਜੇਰ ਦਾ ਹੋ ਜਾਂਦਾ, ਬੱਚੇ ਦਾ ਹੋ ਜਾਂਦਾ ਵੀ ਨਹੀਂ ਲੱਗਾ, ਤਾਜ਼ੀ ਸਾਡੇ ਅੱਖਾਂ ਸਾਹਮਣੇ ਸੂਈ ਆ।
ਹਾਂਜੀ ਹਾਂਜੀ, ਆਹੋ ਸਾਹਮਣੇ ਸੂਈ ਹੋਵੇ ਚੀਜ਼। ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਅੱਗੇ ਸੂਈ ਦਾ ਮਾਲ ਫੈ ਹੁੰਦੇ ਫੈਨ, ਹੁਣ ਲੋਕੀ ਗੱਭਣਾਂ ਦੇ ਜ਼ਿਆਦਾ ਫੈਨ ਹੋ ਗਏ ਆ ਵੀ ਚਲ ਦੋ ਚਾਰ ਨਾ ਸਾਂਭ ਕੇ ਆਪਣੇ ਅੱਖੀਂ ਸਵਾ ਲਈਏ ਤੇ ਚਲੋ ਵਧੀਆ, ਨਾਲ ਤਸੱਲੀ ਹੋ ਜਾਂਦੀ ਅਗਲੇ ਦੀ।
ਅੱਛਾ, ਠੀਕ ਹੈ। ਹਾਂਜੀ ਹਾਂਜੀ ਹਾਂਜੀ,
ਹਾਂ, ਤੇ ਬਾਕੀ ਥਣਾ ਥੁਣਾ ਦੀ ਆਪਣੀ ਗਰੰਟੀ ਹੁੰਦੀ ਆ, ਤਸੱਲੀ ਕਰਕੇ ਆਪਾਂ ਪਾਸ ਕਰਕੇ ਲਿਆਂਦੀਆਂ ਹੁੰਦੀਆਂ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ
ਚਲੋ ਫਿਰ ਸ਼ੁਰੂਆਤ ਜਿਹੜੀ ਆਪਾਂ ਜਿਹੜੀ ਪਹਿਲੇ ਨੰਬਰ ਤੇ ਹੀ ਆ, ਇਹ ਤੋਂ ਹੀ ਆਪਾਂ ਕਰਨੀ ਆ।
ਹਾਂਜੀ।
ਕਾਫੀ ਖੂਬਸੂਰਤ ਵੈੜ ਆ।
ਬਾਕੀ
ਬਾਕੀ ਇੱਕ ਹਲੇ ਆਉਣ ਦੀ, ਦੋ ਆਪਾਂ ਇੱਥੇ ਤੁਹਾਨੂੰ ਵਿਖਾਉਣੀ ਆ।
ਬਾਕੀ ਠੰਡੀ ਧੀਰੀ ਜੇ ਵੇਖ ਲਓ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ, ਥਣ ਥੁਣ ਵੀ ਚੰਗਾ ਵਧੀਆ ਜੇ।
ਹਾਂ, ਦੇਖ ਸਕਦੇ ਹੈਗੀ ਠੰਡੀ ਧੀਰੀ ਹੈ। ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਹੈ?
ਇਹ ਵੀ ਜੀ ਪਹਿਲੇ ਸੂਏ ਆਪਣੇ ਲਈ ਖਾਸ ਬੰਦਿਆਂ ਕੋਲ ਰਿਸ਼ਤੇਦਾਰਾਂ ਵਾਲਾ ਹਿਸਾਬ ਆ, ਤੇ ਪਹਿਲੇ ਸੂਏ ਨੇ ਦੁੱਧ ਸਤਾਰਾਂ ਅਠਾਰਾਂ ਕਿੱਲੋ ਚੋਇਆ ਇਹਨੇ।
ਅੱਛਾ
ਹਾਂਜੀ ਹਾਂ,
ਅੱਛਾ, ਤਿਆਰ ਕੀ ਕਿੰਨਾ ਚ ਵਾਜੂਗੀ?
ਐਤਕੀ ਵੀਹ ਪਲੱਸ ਚ ਆਊਗੀ, ਮੌਸਮ ਬੜਾ ਵਧੀਆ ਚਲੋ। ਬਾਕੀ ਬਰੀਡ ਬੈਡ ਬੋਦੀ ਵਾਲੀ ਵੈੜ ਆ, ਬਾਕੀ ਅੱਖਰ ਉੱਖਰ ਚੰਗੇ ਆ, ਡੱਬ ਡੁੱਬ ਬਹੁਤ ਵਧੀਆ ਵਾ।
ਲਿਆ ਫਿਰ ਤੋਰੋ ਹਾਂ ਇੱਕ ਵਾਰੀ ਇਹਨੂੰ।
ਹਾਂ ਹੂੰ
ਬਾਕੀ ਸੋਹਣੀ ਵੈੜ ਆ, ਬਾਕੀ
ਹਾਂ ਬਾਕੀ ਰਾਜੀ ਬਾਜੀ ਆ, ਚਾਰੂ ਚੂਰੂ ਬੜੀ ਰਾਤੀ ਆਈਆਂ।
ਅਜੇ ਕਿੰਨਾ ਕੁ ਲੈ ਜੂ ਟਾਈਮ?
ਇਹ ਤੇ ਲੈ ਜਾਣਾ ਹਫਤਾ ਹੀ, ਜ਼ਿਆਦਾ ਨਹੀਂ ਖੜਨਾ, ਹਫਤਾ ਹੀ ਖੜੂਗੀ ਬਸ।
ਅੱਛਾ, ਹਫ਼ਤੇ ਕੁ ਦੇ ਲਾਗੇ ਬੰਨੇ ਖੜੂਗੀ।
ਹਾਂ, ਝੱਟ ਹੀ ਬਣ ਜਾਂਦੀ ਆ, ਬਣਦੀ ਬੁੰਦੀ ਵੀ ਚੰਗੀ ਵਧੀਆ ਸਵਾਦੀ ਆ, ਲੇਵਾ ਲੂਵਾ ਚੰਗਾ ਪੱਟਾਂ 'ਚ ਬਣਾਉਂਦੀ।
ਬਾਕੀ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਅੱਖੀਂ ਵੇਖ ਕੇ ਖੜੋ, ਫਿਰ ਚੰਗੀ ਤਰ੍ਹਾਂ ਜਿਹੜਾ ਕੱਦ ਕੁੱਦ ਦਾ ਪ੍ਰੋਪਰ ਪਤਾ ਲੱਗ ਜਾਂਦਾ ਵਾ ਵੱਡੀ ਛੋਟੀ ਦਾ।
ਬੋਦੀ ਵਾਲੀ ਲੱਗਣ ਡਿਆ ਵੀ ਠੰਡ ਕਰਕੇ ਨਾ ਬੰਨੂ ਬੰਦਾ
ਬਾਕੀ ਸਾਰਿਆਂ ਨੂੰ ਪਤਾ ਹੀ ਹੈ ਕਿ ਹੁਣ ਮੌਸਮ ਠੰਡਾ ਵਾ ਤੇ ਪਸ਼ੂ ਜਿਹੜੇ ਨਵਾਏ ਨਹੀਂ ਜਾਂਦੇ।
ਉਹ ਨਹਾਉਂਦੀ ਹੋਵੇ ਤੇ ਐ ਚਮਕਾ ਮਾਰੇ ਕਿਤੇ, ਹੁਣ ਠੰਡ ਕਰਕੇ ਤੁਹਾਨੂੰ ਪਤਾ ਨਵਾਈ ਦੀ ਜਾਂਦੀ ਵੀ।
ਤੇ ਕਰਦੀ ਇਹਦਾ ਜਾਇਜ਼ ਜਿਹਾ ਮੁੱਲ ਫਿਰ?
ਹਾਂਜੀ, ਮੁੱਲ ਤੇ ਜਾਇਜ਼ ਹੀ ਆ ਕਿ ਹਿਸਾਬ ਨਾਲ। ਹਾਂਜੀ, ਬੱਚੀ ਦਾ ਹਿਸਾਬ ਹਿਸਾਬ ਨਾਲ ਵੀ ਅੱਖਰਾਂ ਡੱਬ ਡੁੱਬ ਦੇ ਹਿਸਾਬ ਨਾਲ, ਦੁੱਧ ਦੇ ਹਿਸਾਬ ਨਾਲ ਵੀ ਵੀਹ ਕਿੱਲੋ ਵਾਲੀ ਦੇ ਹਿਸਾਬ ਨਾਲ ਤੇ ਭਾਵੇਂ ਸੱਠ ਹਜ਼ਾਰ ਹੀ ਆ, ਬਾਕੀ ਆਪਾਂ ਦੇ ਦਾਂਗੇ ਨੋਰਮਲੀ ਐਵੇਂ ਚੁਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਕਿੰਨੇ ਦੀ? ਚੁਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਚਲੋ ਕਰ ਦਾਂਗੇ, ਉਹ ਤਾਂ ਕਰਨਾ ਹੀ ਪੈਂਦਾ ਥੋੜ੍ਹਾ ਬਹੁਤਾ।
ਮੌਕੇ ਤੇ ਹੋਰ ਕਰ ਦੋਗੇ ਮਾਨਤਾਨ? ਚਲੋ ਕੋਈ ਫੋਨ ਲਾਵੇ ਹਨਾ ਇੱਕ ਵਾਰੀ,
ਹਾਂਜੀ ਹਾਂਜੀ, ਜੋੜਾ ਲੈ ਜੇ ਕੋਈ ਤੇ ਚਲੋ ਜੋੜੇ ਦਾ ਕਰ ਦਾਂਗੇ, ਆਇਆ ਜੋੜਾ ਹੀ ਆ।
ਜੋੜਾ ਹੀ ਕਹਿੰਦੇ ਕਿ ਹਿਸਾਬ ਨਾਲ ਦੇ ਦਾਂਗੇ।
ਹਾਂਜੀ
ਤੇ ਆਹ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ, ਇਹ ਵੀ ਦੂਜਾ ਸੂਆ ਸੁਣੀ ਜੇ, ਮੂੰਹੋਂ ਹੈਗੀਆਂ ਵੀ ਜੀ ਛੇ ਛੇ ਦੰਦ ਜੇ। ਹਾਂ, ਜਵਾਨ ਨਹੀਂ ਆ ਜੀ।
ਅੱਛਾ, ਠੀਕ ਆ,
ਹਾਂਜੀ, ਕੱਢਣ ਨਹੀਂ ਆ ਸਾਈਡਾਂ ਵਾਲੇ ਕੰਨੀਆਂ।
ਠੀਕ ਆ, ਤੇ
ਹਾਂਜੀ, ਤੇ ਇਹਨੇ ਵੀ ਦੁੱਧ ਤੇਰਾਂ ਚੌਦਾਂ ਲੀਟਰ ਚਵਾਇਆ ਪਿਛਲੇ ਸੂਏ।
ਠੀਕ ਆ,
ਤੇ ਬਾਕੀ ਚਮਕ ਦਮਕ ਵੇਖੋ, ਬਰੀਡ ਬਰੂਡ, ਤੇ ਬਾਕੀ ਮਤਲਬ ਠੰਡੀ ਧੀਰੀ ਬਹੁਤ ਜੇ ਵੀ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ।
ਠੀਕ ਆ।
ਆਹ ਵੇਖ ਲਓ, ਥਣ ਥੁਣ ਵੀ ਚੰਗਾ ਲੰਮਾ ਕੱਢਣ ਦੀ, ਲੱਗ ਲਿਆਓ ਕੈਮਰਾ।
ਆਹ ਦੇਖ ਸਕਦੇ ਜੀ।
ਹਾਂ, ਝੋਲੀ ਝਾਲੀ ਵੀ ਚੰਗੀ ਮਗਰ।
ਇਹ ਕਿੰਨਾ ਲੈ ਜੂ ਟਾਈਮ?
ਹਾਂ, ਇਹ ਵੀ ਇੰਨਾ ਹੀ ਹਫਤਾ ਦੱਸ ਦੇਣੀ। ਹਾਂਜੀ ਹਾਂਜੀ,
ਅੱਛਾ, ਤੇ ਦੁੱਧ ਕਿੰਨਾ ਚਵਾ ਜੂਗੀ ਇਹ?
ਦੁੱਧ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਚਵਾਊਗੀ। ਹਾਂ ਹਾਂ, ਚਮਕ ਚਮਕ ਬੜੀ ਵੇਖੋ ਐ ਕਿੱਦਾਂ ਲੂਈ ਵੇਖੋ ਕਿੱਦਾਂ ਲੂਈ ਵੀ ਐ ਜਿੱਦਾਂ ਸ਼ਨੀਲ ਦੀ ਰਜਾਈ ਹੁੰਦੀ ਆ।
ਲਿਆ ਫਿਰ ਤੋਰ ਦਈਏ ਇਹਨਾਂ ਵੀ ਆਪਾਂ। ਬਾਕੀ ਸੋਹਣੀਆਂ ਵੈੜਾਂ ਵਾ ਜੀ ਦੋਵੇਂ। ਠੀਕ ਹੈ ਜੀ।
ਹਾਂਜੀ
ਜਿਹਨੇ ਕਹਿੰਦੇ ਕਿ ਇਸ ਤਰ੍ਹਾਂ ਜਿਸ ਤਰ੍ਹਾਂ ਸ਼ਲੀਲ ਦੀ ਰਜਾਈ ਹੁੰਦੀ ਆ, ਆਹ ਦੇਖ ਸਕਦੇ ਜੀ।
ਹਾਂ, ਬਾਕੀ ਲੱਪਾ ਲੁੱਪਾ ਨਹੀਂ ਲਾਇਆ ਕਰਮਾਂ ਵਾਲੀਆਂ, ਰਾਤੀ ਆਈਆਂ ਤੂੜੀ ਤੰਦ ਖਾਈ ਜਾਂਦੀਆਂ ਸਭ ਚਾਰੂ।
ਠੀਕ ਹੈ ਜੀ। ਹਵਾਨਾ ਇਹਨੇ ਵੀ ਚੰਗਾ ਤਿਆਰ ਕਰਨਾ ਸੂਣ ਤੱਕ। ਬਾਕੀ ਦੋਵੇਂ ਗੱਭਣਾਂ ਵਾ, ਇੱਥੇ ਆ ਕੇ ਪਾਸ ਕਰਕੇ ਖੜਾ।
ਨਹੀਂ ਫੋਟੋ ਫੋਟੋ
ਤੇ ਇਹਦਾ ਕੀ ਰੱਖੀਏ ਵੀਰ ਜੀ ਫਿਰ ਮੁੱਲ ਆਪਾਂ?
ਮੁੱਲ ਤਾਂ ਵੀਰ ਜੀ ਇਹਦਾ ਵੀ ਭਾਵੇਂ ਪੰਤਾਲੀ ਪੰਜਾਹ ਜਿੰਨਾ ਮਰਜ਼ੀ ਕਰੀ ਜਾਈਏ, ਦੇ ਦਾਂਗੇ ਦੋ ਘੱਟ ਚਾਲੀ ਦੀ।
ਦੋ ਘੱਟ ਚਾਲੀ ਦੀ ਇਹ ਵੀ ਦੇ ਦੋ, ਅਠੱਤੀ ਹਜ਼ਾਰ ਦੇ।
ਹਾਂਜੀ ਹਾਂਜੀ, ਇਹ ਵੀ ਤੁਹਾਨੂੰ ਪਤਾ ਗੱਭਣ ਡੰਗਰ ਦਾ ਮੁੱਲ ਪੰਜ ਪੰਜ ਸੱਤ ਹਜ਼ਾਰ ਘੱਟ ਹੁੰਦਾ।
ਹਾਂਜੀ ਹਾਂਜੀ
ਹਾਂ, ਤੇ ਸੂਣ ਦੇ ਜਿਹੜੇ ਗੱਲ ਕੀ ਜਿਹੜੀ ਕਈ ਬੰਦੇ ਖੁਸ਼ ਹੋ ਕੇ ਲੈਂਦੇ ਗੱਭਣ ਡੰਗਰ, ਜਿਹੜਾ ਆਪਣੇ ਘਰ ਵੀ ਗੱਭਣ ਸੂੰਦਾ ਹੀ ਆ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਬਾਕੀ ਹਫ਼ਤੇ ਹਫ਼ਤੇ ਦੀ ਕਿਹੜੀ ਗੱਲ ਹੁੰਦੀ ਆ, ਕੰਮ ਮਗਰ ਚਾਰ ਪੰਜ ਮਹੀਨੇ ਸਿਆਲ ਮੌਸਮ ਪਿਆ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਬਾਕੀ ਆਪਣੀ ਇੱਥੇ ਆ ਕੇ ਪਸੰਦ ਕਰਕੇ ਖੜੇ ਕੋਈ ਹਨਾ।
ਹਾਂਜੀ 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 ਹਾਂਜੀ,
ਤੇ ਜੋੜਾ ਕੋਈ ਖੜੋ ਲੈ ਜਾਓ, ਦੇ ਦਿਓ ਹਿਸਾਬ ਦਾ ਹੀ।
ਹਾਂ, ਇਹ ਜੋੜਾ ਜੋੜੇ 'ਚ ਮਾਨ ਤਾਨ ਚਲੋ ਹੋ ਜਾਊਗਾ। ਹਾਂਜੀ ਹਾਂਜੀ,
ਠੀਕ ਹੈ ਜੀ। ਬਾਕੀ ਇਹ ਵੀ ਗਾਂ ਆ ਗਈ ਜਿਹੜੀ, ਇਹ ਵੀ ਤੁਹਾਨੂੰ ਲਾ ਕੇ ਵਿਖਾਉਂਦੇ ਆ। ਜਿਹੜੀ ਇਹ ਵੀ ਲੱਥ ਗਈ।
ਭੇਜ ਦਾਂਗੇ ਜੀ, ਭੇਜ ਦਾਂਗੇ। ਮੈਂ ਅੰਦਰ ਕੋਈ ਇਹਦਾ ਹੁਣ ਕਾਲੇ ਰੰਗ ਦੀ ਚਿੱਟੀ ਆ ਬੱਚੀ।
ਤੋਰ ਦੋ ਇੱਕ ਵਾਰੀ ਵੀਰ ਜੀ, ਸਿੱਧੀ ਲੈ ਜਾ। ਬਾਕੀ ਗੱਭਣੀ ਐ ਇਹ ਵੀ ਅਜੇ
ਆਈ ਲੱਭੀ ਚੱਪੀ।
ਥੱਲੇ ਚੰਗੀ ਖੁੱਲੀ ਤਿਆਰ ਹੋਣੀ ਆ।
ਰਾਜੀ ਸਿੱਧੀ ਸੀ
ਬੰਦ ਵੀਰ ਜੀ।
ਵਾਲੀਆਂ ਨੂੰ ਹੁੰਦਾ ਮਾੜਾ ਜਿਹਾ ਦੋ ਮਿੰਟ ਜੀ ਵਾਲੀ ਪਾ ਲਾ।
ਉਤਰਾ ਵੀ ਠੰਡੀ ਧੀਰੀ ਆ ਜਿਹੜੀ।
ਕੱਦ ਵਜਨ ਵੇਖੋ ਅੱਛੀ ਆ।
ਹਾਂ, ਦੇਖ ਸਕਦੇ ਜੇ। ਬਾਕੀ ਇੱਧਰ ਨੱਥਾਂ ਆਮ ਹੀ ਜਿਹੜੀਆਂ ਸਾਰਿਆਂ ਘਰਾਂ 'ਚ ਆਮ ਹੀ ਨੱਥਾਂ ਇੱਧਰ ਪਾਈਆਂ ਹੁੰਦੀਆਂ ਵਾ। ਬਾਕੀ ਇੱਧਰ ਕੋਈ ਏਡੀ ਗੱਲ ਨਹੀਂ ਹੁੰਦੀ ਨੱਥ ਨੁੱਥ ਦੀ। ਕਿੰਨੇ ਕੁ ਦੁੱਧ ਵਾਲੀ ਜੀ ਵੀਰ ਜੀ?
ਇਹ ਦੁੱਧ ਵੀ ਜੀ ਬਾਈ ਤੇਈ ਲੀਟਰ ਚਵਾਊਗੀ ਆਰਾਮ ਨਾਲ। ਹਾਂ ਹਾਂਜੀ, ਮੈਂ ਕਿਹਾ ਕੱਦ ਵਜਨ ਬੜਾ, ਝੋਲੀ ਥੱਲੇ ਬੜੀ ਜਿਹਦੇ।
ਚਵਾ ਜੂ ਬਾਈ ਤੇਈ ਲੀਟਰ।
ਹਾਂਜੀ, ਆਪ ਆਪਣੇ ਬੰਦਿਆਂ ਕੋਲ ਲਈ ਖਾਸ ਹੁਣੇ ਤੁਹਾਡੇ ਨਾਲ ਲਾਈ ਹੈ ਜੀ।
ਤੇ ਕੀ ਰੱਖਣਾ ਫਿਰ ਇਹਦਾ ਮੁੱਲ ਆਪਾਂ?
ਹਾਂਜੀ,
ਇਹਦਾ ਮੁੱਲ ਕੀ ਰੱਖਣਾ ਜੀ?
ਮੁੱਲ ਕੱਦ ਵਜਨ ਦੇ ਹਿਸਾਬ ਨਾਲ ਤੇ ਤਾਂ ਭਾਵੇਂ ਪੈਂਹਠ ਹਜ਼ਾਰ ਕਰ ਦਈਏ।
ਅੱਛਾ, ਕਿੰਨੇ ਦੀ ਦੇ ਦਈਏ?
ਹਾਂ ਹਾਂਜੀ, ਬਾਕੀ ਦੇ ਦਾਂਗੇ ਬਿਲਕੁਲ ਜਾਇਜ਼ ਹੀ, ਦੋ ਘੱਟ ਪੰਜਾਹ ਹੀ ਦੇ ਦਾਂਗੇ, ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਕਿੰਨੇ ਦੀ? ਅੱਛਾ, ਅੜਤਾਲੀ ਹਜ਼ਾਰ ਦੀ ਦੇ ਦੋਗੇ। ਚਲੋ ਮੌਕੇ ਤੇ ਥੋੜਾ ਬਹੁਤਾ ਮਾਣ ਹੋਰ ਕਰ ਦੋਗੇ।
ਹਾਂਜੀ ਹਾਂਜੀ,
ਤੇ ਕਹਿਣਾ ਫਿਰ ਹੋਰ ਕੁਛ?
ਬਸ ਮਿਹਰਬਾਨੀ ਜੀ।
ਠੀਕ ਹੈ ਵੀਰ ਜੀ।
ਹਾਂ ਹਾਂ ਹਾਂ, ਹੁਕਮ ਕਰਨ ਕੋਈ ਜੋੜਾ ਪਾ ਲੈਣ ਜਿਹੜਾ ਮਰਜ਼ੀ ਪਾ, ਜਿੱਦਾਂ ਮਰਜ਼ੀ ਆਉਣੀਆਂ ਨਾਲ ਖੜਨੀਆਂ ਆ ਕੇ ਲੈ ਜਾਣ, ਜਿੱਦਾਂ ਮਰਜ਼ੀ ਕਰ ਲੈਣ ਕੋਈ।
ਬਾਕੀ ਤਿੰਨੇ ਗੱਬਣਾ ਵਾ, ਇੱਥੇ ਆ ਕੇ ਪਾਸ ਕਰਕੇ ਫਿਰ। ਠੀਕ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਆ ਪਸ਼ੂ ਵੀਰ ਜੀ ਹੁਣ ਟੋਟਲ ਤਿੰਨ ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।